ਹੈਲੋ ਜੀ, ਸਤਿ ਸ੍ਰੀ ਅਕਾਲ। ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਹੋਵੋਗੇ। ਇਹ ਵਲੋਗ ਮੈਂ ਆਪਣਾ ਰਾਤ ਤੋਂ ਸਟਾਰਟ ਕਰਨ ਲੱਗੀ ਹਾਂ। ਰਾਤ ਤੋਂ ਇਸ ਲਈ ਕਿਉਂਕਿ ਆਪਾਂ ਸਮਾਨ ਲੈ ਕੇ ਆਏ ਹਾਂ ਬਾਜ਼ਾਰ ਤੋਂ, ਸ਼ੋਪਿੰਗ ਸ਼ੋਪਿੰਗ ਕਰਕੇ ਆਏ ਹਾਂ। ਸ਼ੋਪਿੰਗ ਕਿਸ ਚੀਜ਼ ਦੀ ਕਰ ਰਹੇ ਹਾਂ, ਮਤਲਬ ਸਾਨੂੰ ਲਗਾਤਾਰ ਲਗਾ ਇੱਕ ਮਿੰਟ, ਲਗਾਤਾਰ ਹੋ ਰਿਹਾ, ਬਾਜ਼ਾਰ ਜਾਂਦੇ ਹਾਂ ਅਤੇ ਸ਼ੋਪਿੰਗ ਕਰਕੇ ਆਉਂਦੇ ਹਾਂ। ਸ਼ੋਪਿੰਗ ਅਸੀਂ ਕਰ ਰਹੇ ਹਾਂ ਆਪਣੀ ਗੁੜੀਆ ਰਾਣੀ ਦੇ birthday ਦੀ, ਅਤੇ ਇਹ ਸ਼ੋਪਿੰਗ ਫਿਰ ਇਸ ਲਈ ਅਸੀਂ ਕਰ ਰਹੇ ਹਾਂ। ਇਹ ਵਲੋਗ ਸ਼ਾਇਦ ਮੈਂ ਪਹਿਲਾਂ ਵੀ ਪਾ ਸਕਦੀ ਹਾਂ, ਸ਼ਾਇਦ ਤੁਹਾਨੂੰ birthday ਤੋਂ ਬਾਅਦ ਵੀ ਇਹ ਵਲੋਗ ਡੇਲੀ ਮਿਲੂੰਗੇ। Birthday ਤੋਂ ਬਾਅਦ ਇਹ ਅਪਲੋਡ ਕਰੂੰਗੀ ਵਲੋਗ, ਕਿਉਂਕਿ ਮੇਰੇ ਫੋਨ 'ਚ ਖਰਾਬੀ ਆ, ਇਸ ਕਰਕੇ ਅਪਲੋਡ ਨਹੀਂ ਹੋ ਪਾ ਰਹੇ ਬਹੁਤ ਜਲਦੀ, ਕਿਤੇ ਬੜੀ ਮੁਸ਼ਕਲ ਨਾਲ ਅਪਲੋਡ ਹੁੰਦੇ ਆ, ਤਾਂ ਇਸ ਲਈ ਮੇਰੇ ਵਲੋਗ ਫਿਰ ਲੇਟ ਆਉਂਦੇ ਆ। ਅਤੇ ਚਲੋ ਗੱਲਾਂ ਆਪਾਂ ਨਹੀਂ ਇੰਨੀਆਂ ਕਰਦੇ, ਮੈਂ ਤੁਹਾਨੂੰ ਸਮਾਨ ਦਿਖਾਉਂਦੀ ਹਾਂ, ਕਿਉਂਕਿ ਲਗਾਤਾਰ ਆਪਾਂ ਹਰ ਦਿਨ ਜਾਂਦੇ ਹਾਂ ਬਾਜ਼ਾਰ, ਸਮਾਨ ਲੈ ਕੇ ਆਉਂਦੇ, ਕਦੀ ਕੋਈ ਥੁੜ ਜਾਂਦਾ, ਕਦੀ ਕੋਈ। ਬਾਕੀ ਦੇਖਦੇ ਆ, ਵਲੋਗ ਮੇਰੇ ਡੇਲੀ ਦੇਖਿਓ, ਅੱਗੇ ਅੱਗੇ ਬਹੁਤ ਵਧੀਆ ਮੇਰੇ ਇਹ ਵਲੋਗ ਆਉਂਗੇ, ਅਤੇ ਤੁਸੀਂ ਐਂਡ ਤੱਕ ਵੀ ਦੇਖਿਆ ਕਰੋ ਜ਼ਰੂਰ, ਅਤੇ ਹਰ ਇੱਕ ਵਲੋਗ ਨੂੰ ਮੇਰੇ ਨੂੰ ਪਿਆਰ ਦਿਓ ਅਤੇ ਫੁੱਲ ਦੇਖੋ। ਅਤੇ ਚਲੋ ਆਪਾਂ ਹੁਣ ਦਿਖਾਉਂਦੇ ਹਾਂ ਸਮਾਨ ਆਪਾਂ ਕੀ ਕੀ ਲੈ ਕੇ ਆਏ ਆ। ਅਤੇ ਫਿਲਹਾਲ ਤਾਂ ਆਪਾਂ ਕੱਪੜਿਆਂ ਦੀ ਮਤਲਬ ਕੱਪੜਿਆਂ ਦੀ ਸ਼ੋਪਿੰਗ ਕੀਤੀ। ਕੈਮਰਾ ਨਹੀਂ ਸਹੀ। ਹਾਂ, ਕੱਪੜਿਆਂ ਦੀ ਸ਼ੋਪਿੰਗ ਕੀਤੀ ਆ, ਰੀਵੂ ਦੇ ਕੱਪੜੇ, ਭਾਵੁਕ ਦੇ ਕੱਪੜੇ, ਮੈਂ ਆਪਣੇ ਲਈ, ਭਾਵੁਕ ਦੇ ਜਿਹੜੇ ਪਾਪਾ ਉਹ ਉਹਨਾਂ ਨੇ ਵੀ ਸ਼ਰਟਾਂ ਲੈਣੀਆਂ ਆ, ਪੈਂਟਾਂ ਵਗੈਰਾ ਉਹ ਵੀ ਲਵਾਂਗੇ। ਉਹ ਉਹ ਕਹਿੰਦੇ ਸੀ ਕਿ ਮਤਲਬ ਰੁਕ ਕੇ ਲਵਾਂਗੇ, ਪਹਿਲਾਂ ਇਹ ਕੱਪੜੇ ਜ਼ਰੂਰੀ ਸੀ, ਇਹ ਲੈ ਲਏ, ਕਹਿੰਦੇ ਤੁਹਾਨੂੰ ਲੈ ਲੈਣਾ ਜੀ। ਅਤੇ ਚਲੋ ਸਭ ਤੋਂ ਪਹਿਲਾਂ ਮੈਂ ਸ਼ੁਰੂਆਤ ਕਿੱਥੋਂ ਕਰਦੀ ਹਾਂ। ਆਹ ਵੇਖੋ ਇਹ ਚੀਜ਼, ਇਹ 'ਚ ਮੈਂ ਤੁਹਾਨੂੰ ਦਿਖਾਉਂਦੀ ਹਾਂ ਕੀ ਆ। ਇਹ ਰੀਵੂ ਦੇ ਜੁੱਤੇ ਅੱਧਾ ਡਿਜ਼ਾਈਨ, ਤੇ ਆ ਦੇਖੋ, ਤੇ ਇਹ ਵਾਲੇ ਆ, ਇਹ ਲੈ ਕੇ ਆਂਦੇ ਆ ਰੀਵੂ ਲਈ। ਹੋਰ ਲਿਆਂਦੇ ਬਾਕੀ ਇੱਦਾਂ ਦੀਆਂ ਇੱਦਾਂ ਦੀਆਂ ਨਾ ਰੀਵੂ ਲਈ ਪਜਾਮੀਆਂ ਲਿਆਂਦੀਆਂ ਸੀ, ਕਿਉਂਕਿ ਅੱਗੇ ਠੰਡ ਆ ਗਈ ਹੈ, ਤੇ ਫਿਰ ਇਸ ਲਈ ਪਜਾਮੀਆਂ ਲਿਆਂਦੀਆਂ। ਤਿੰਨ ਪਜਾਮੀਆਂ ਲਿਆਂਦੀਆਂ ਇੱਦਾਂ ਦੀਆਂ, ਇੱਕ ਰੀਵੂ ਨੇ ਪਾਈ ਹੋਈ ਆ, ਇੱਕ ਧੋਣ ਵਾਲੀ ਆ ਤੇ ਇੱਕ ਆਹ ਵਾਲੀ ਆ। ਮਤਲਬ ਕੱਲ੍ਹ ਅਸੀਂ ਸਮਾਨ ਲਿਆਂਦਾ ਇਹ ਵਾਲਾ, ਤੇ ਅੱਜ ਆਹ ਸ਼ੂਜ਼ ਵਗੈਰਾ ਲਿਆਂਦੇ। ਸਾਰਾ ਮਿਕਸ ਸਮਾਨ ਤੁਹਾਨੂੰ ਦਿਖਾ ਰਹੀ ਹਾਂ, ਕਦੋਂ ਕਿਹੜੇ ਦਿਨ ਲਿਆਂਦਾ, ਕਦੋਂ ਕਿਹੜੇ ਨਹੀਂ। ਹੁਣ ਪ੍ਰੋਪਰ ਇਹ ਸਮਾਨ ਆ ਗਿਆ, ਇਸ ਲਈ ਮੈਂ ਤੁਹਾਨੂੰ ਸਾਰਾ ਦਿਖਾ ਰਹੀ ਹਾਂ ਪ੍ਰੋਪਰ ਇੱਕੋ ਵਾਰੀ। ਅਗਰ ਮੈਂ ਥੋੜ੍ਹਾ ਥੋੜ੍ਹਾ ਕਰਕੇ ਪਹਿਲਾਂ ਦਿਖਾਉਂਦੀ ਵੀ ਅਸੀਂ ਉਸ ਦਿਨ ਆਹ ਲਿਆਂਦਾ, ਫਿਰ ਬਹੁਤ ਲੇਟ ਹੋ ਜਾਣਾ ਸੀ। ਇਸ ਲਈ ਜਦੋਂ ਸਾਰਾ ਸਮਾਨ ਆ ਗਿਆ ਨਾ, ਫਿਰ ਮੈਂ ਕਿਹਾ ਵਲੋਗ ਬਣਾਉਂਗੀ। ਅਤੇ ਇਹਨਾਂ ਨੇ ਇੱਧਰ ਦੇ ਨਾ ਸੋਕਸ ਲਈ, ਮੇਰੇ ਹਸਬੈਂਡ ਨੇ ਆਹ ਵਾਲੇ, ਮਤਲਬ ਟੋਟਲ ਇਹਨਾਂ ਨੇ ਲਏ ਆ ਛੇ ਜੋੜੇ ਔਰ ਬਹੁਤ ਵਧੀਆ ਕੁਆਲਿਟੀ ਇਹਦੀ। ਦੇਖੋ, ਸਟੈਚੂਬਲ ਸਟੈਚੂਬਲ ਚ ਆ ਇਹ ਆਹ ਵਾਲੀ। ਤੇ ਇਹ ਛੇ ਜੋੜੇ ਇਹਨਾਂ ਨੇ ਲਏ ਆ। ਤੇ ਉਸ ਤੋਂ ਬਾਅਦ ਇੱਦਾਂ ਦੀਆਂ ਬਨੈਣਾਂ ਲਈਆਂ ਇਹਨਾਂ ਨੇ ਤੇ ਗਲੈਕਸੀ ਆ, ਉਲਟ ਦਿਖਦਾ ਹੋਣਾ। ਤੇ ਇਹ ਦੋ ਬਨੈਣਾਂ ਲਈਆਂ, ਇੱਕ ਇਹ ਵਾਲੀ, ਇੱਕ ਹੋਰ ਰੈੱਡ ਕਲਰ ਦੀ ਆ, ਉਹ ਸ਼ਾਇਦ ਇਹਨਾਂ ਨੇ ਪਾਈ ਹੋਈ ਆ। ਤੇ ਆਹ ਭਾਵੁਕ ਲਈ ਲੈਂਦੀ ਰੈੱਡ ਔਰ ਇੱਕ ਹੋਰ ਆ ਭਾਵੁਕ ਲਈ, ਔਰ ਇੱਕ ਆਹ ਆ ਭਾਵੁਕ ਦੀ ਬਲੂ। ਔਰ ਆਹ ਦੇਖੋ, ਆਹ ਰੀਵੂ ਲਈ ਅਸੀਂ ਲਿਆਂਦੀਆਂ ਨਿੱਕਰਾਂ। ਗਰਮੀ ਆ ਗਈ ਆ, ਇਹਦੇ ਕੋਲ ਕੋਈ ਨਿੱਕਰਾਂ ਨਹੀਂ ਹੈਗੀਆਂ ਤੇ ਆਪਾਂ ਫਿਰ ਮਤਲਬ ਮੈਂ ਇਹ ਲਿਆਂਦੀਆਂ ਕਿਉਂਕਿ ਵਧੀਆ ਲੱਗਿਆ। ਵੈਸੇ ਵੀ ਗਰਮੀ ਆ ਗਈ, ਫਿਰ ਪਾ ਲਿਆ ਕਰੂੰਗੀ ਨਾ ਗਰਮੀ 'ਚ। ਸਮਾਨ ਮੈਂ ਬਾਅਦ 'ਚ ਰੱਖ ਲੈਂਦੀ ਹਾਂ। ਤੇ ਮੈਂ ਆਪਣਾ ਹੁਣ ਤੁਹਾਨੂੰ ਸੂਟ ਦਿਖਾਉਂਦੀ ਹਾਂ, ਕੋਟ ਸੈੱਟ। ਮੈਂ ਆਪਣੇ ਲਈ ਲਿਆਂਦਾ ਇਹ ਵਾਲਾ ਕੋਟ ਸੈੱਟ ਆ ਦੇਖੋ, ਔਰ ਇਹ ਬਹੁਤ ਪਿਆਰਾ ਆ। ਇੱਥੇ ਵੀ ਇੱਕ ਪੈਚ ਜਿਹਾ ਲੱਗਿਆ ਹੋਇਆ ਆ ਔਰ ਆ ਦੇਖੋ ਇੱਕ ਲਾਸਟ ਤੇ ਲੱਗਿਆ ਹੋਇਆ। ਮਤਲਬ ਮੈਨੂੰ ਬਹੁਤ ਪਿਆਰਾ ਲੱਗਿਆ ਉੱਥੇ। ਮੈਂ ਫਿਰ ਇਹ ਲਿਆਂਦਾ, ਇਹ ਵਾਲਾ ਕਲਰ ਗ੍ਰੀਨ ਸੀ, ਗ੍ਰੀਨ ਜਿਹਨੂੰ ਕਹਿ ਦਿੰਦੇ ਨੇ ਸ਼ਾਇਦ, ਉਹ ਕਲਰ ਡਾਰਕ ਡਾਰਕ ਗ੍ਰੀਨ। ਤੇ ਇਹਦੇ ਨਾਲ ਉਹੀ ਮਤਲਬ ਕੋਟ ਸੈੱਟ ਨਾਲ ਪਜਾਮਾ ਟਾਈਪ ਆ, ਇਹ ਲਿਆਂਦਾ ਮੈਂ। ਸੈੱਟ ਬਾਅਦ ਚੋਂ ਕਰਕੇ ਰੱਖ ਦੂੰਗੀ ਕਿਉਂਕਿ ਫਿਰ ਵੀਡੀਓ ਬਹੁਤ ਲੰਬੀ ਹੋ ਜਾਂਦੀ ਆ। ਭਾਵੁਕ ਨੇ ਲਿਆਂਦੀਆਂ ਸ਼ਰਟਾਂ, ਟੀ ਸ਼ਰਟ ਆਪਣੇ ਲਈ, ਮਤਲਬ ਫਰੰਟ ਤੋਂ ਇੱਦਾਂ ਸਿੰਪ ਵੀ ਅੱਗੇ ਸਿੰਪਲ ਹੋਵੇ ਔਰ ਬੈਕ ਤੋਂ ਫਰੰਟ ਤੋਂ ਹੋਵੇ ਕੋਈ ਪਿਕਚਰ ਵਗੈਰਾ ਬਣੀ ਹੋਵੇ। ਇੱਕ ਇਹ ਲਿਆਂਦੀ ਇਹ ਔਰ ਇੱਕ ਇਹ ਲਿਆਂਦੀ ਇਹਦੇ ਵਾਲੇ। ਇਹ ਬੈਕ ਤੋਂ ਕੁਛ ਨਹੀਂ ਬਣਿਆ, ਫਰੰਟ ਤੇ ਆ। ਔਰ ਉਸ ਤੋਂ ਬਾਅਦ ਆ ਲਿਆਂਦੀ ਹੈ ਇੱਕ ਭਾਵੁਕ ਲਈ ਪੈਂਟ, ਕਾਰਬਨ ਸ਼ਾਇਦ, ਕਿਹੜਾ ਕੱਪੜਾ ਮੈਨੂੰ ਪਤਾ ਨਹੀਂ, ਉਹ ਇੰਨੀ ਮੈਨੂੰ ਨੌਲੇਜ ਨਹੀਂ ਹੈਗੀ। ਕਾਰਬਨ ਕਾਰਬਨ ਦਾ ਕੋਈ ਸੀ, ਉਹ ਵਾਲਾ ਲਿਆਂਦਾ, ਇਹਦੇ ਪਾਪਾ ਨੂੰ ਪਤਾ ਆ, ਉਹ ਲਿਆਂਦੀ। ਤੇ ਰੀਵੂ ਲਈ ਵੀ ਇੱਕ ਕੋਟ ਸੈੱਟ ਲਿਆਂਦਾ ਇਹ ਵਾਲਾ, ਬੱਚਿਆਂ ਦਾ ਇੱਦਾਂ ਦਾ ਵੀ ਆਉਂਦਾ ਇਹ ਕੋਟ ਸੈੱਟ, ਇਹ ਲਿਆਂਦਾ, ਇਹ ਦੇਖੋ। ਔਰ ਇੱਕ ਰੀਵੂ ਲਈ ਘਰ ਪਾਉਣ ਲਈ ਲਿਆਂਦਾ ਇਹ ਵਾਲੀ। ਗਰਮੀ ਹੈ ਨਾ, ਗਰਮੀ ਕਰਕੇ ਫਿਰ ਮੈਂ ਇਸ ਲਈ ਲੈ ਲਏ। ਹੁਣ ਹੋਰ ਬਰਥਡੇ ਤੋਂ ਬਾਅਦ ਥੋੜ੍ਹੇ ਕੁ ਟਾਈਮ ਬਾਅਦ ਮੈਂ ਹੋਰ ਦੋ ਚਾਰ ਜੋੜੇ ਲਈ ਲੈ ਲੂੰਗੀ। ਤੇ ਆਹ ਇੱਦਾਂ ਦਾ ਇੱਕ ਪਜਾਮਾ ਲਿਆਂਦਾ ਮੈਂ ਆਪਣੇ ਲਈ ਬਲੈਕ ਕਲਰ ਦਾ, ਉਹ ਧੋਣ ਵਾਲਾ ਸ਼ਾਇਦ। ਔਰ ਇੱਕ ਭਾਵੁਕ ਲਈ ਆਹ ਵਾਲਾ ਪਜਾਮਾ ਲਿਆਂਦਾ ਬਲੈਕ।
ਔਰ ਇਹ ਹੁਣ ਮੈਂ ਤੁਹਾਨੂੰ ਦਿਖਾਉਂਦੀ ਆ ਮੇਨ ਚੀਜ਼, ਰੀਵੂ ਦੀ ਡਰੈਸ ਜੋ ਇਹਦੇ ਬਰਥਡੇ ਤੇ ਪਾਣੀ ਆ। ਇਹ ਲਿਫਾਫੇ 'ਚ ਪਹਿਲਾਂ ਅਸੀਂ ਲਿਆਂਦੇ ਸੀ ਕੱਪੜੇ ਰੀਵੂ ਲਈ, ਉਹ ਛੋਟੇ ਹੋ ਗਏ ਨਾ, ਮਤਲਬ ਛੋਟੇ ਸੀਗੇ ਸਾਈਜ਼ ਤੋਂ, ਫਿਰ ਆਪਾਂ ਵੱਡੇ ਲਿਆਂਦੇ ਵਾਪਸ ਕਰਕੇ ਵੱਡੇ। ਸਭ ਤੋਂ ਪਹਿਲਾਂ ਤਾਂ ਆਪਾਂ ਇੱਕ ਫਰਾਕ ਰੈੱਡ ਲਿਆਂਦੀ ਸੀ, ਸੇਮ ਇਸ ਟਾਈਪ ਇਹੀ ਕੱਪੜੇ 'ਚ ਔਰ ਡਿਜ਼ਾਈਨ ਵੀ ਇਹੀ, ਰੈੱਡ ਕਲਰ ਦੀ ਫਰਾਕ ਲਿਆਂਦੀ, ਉਹ ਛੋਟੀ ਸੀ। ਫਿਰ ਇਹ ਦੋ ਨੰਬਰ ਆਪਾਂ ਵੱਡਾ ਲਿਆਂਦਾ ਇਹ ਵਾਲਾ। ਹੁਣ ਇਹ ਤਾਂ ਵੈਸੇ ਜਦੋਂ ਜਿਸ ਦਿਨ ਬਰਥਡੇ ਉਸ ਦਿਨ ਮੋਰਨਿੰਗ 'ਚ ਪਾਵਾਂਗੇ, ਤੇ ਜਿਹੜੀ ਮੇਨ ਬਰਥਡੇ 'ਤੇ ਪਾਉਣੀ ਆ ਉਹ ਮੈਂ ਤੁਹਾਨੂੰ ਦਿਖਾਉਂਦੀ ਆ। ਆਹ ਦੇਖੋ, ਇਹ ਵਾਲੀ ਪਾਵਾਂਗੇ ਬਰਥਡੇ 'ਤੇ। ਔਰ ਇਹਦੇ ਨਾਲ ਆਹ ਦੇਖੋ, ਇਹ ਆਹ ਇਹਦੇ ਤੁਸੀਂ ਨਾ ਦੇਖ ਰਹੇ, ਆਹ ਦੇਖੋ, ਬੜਾ ਪਿਆਰਾ ਲੱਗਿਆ ਮੈਨੂੰ ਆਹ ਵਾਲਾ, ਇੱਦਾਂ ਨਿੱਕਰ ਦੇ ਨਾਲ ਹੀ ਆ ਇਹ, ਤੇ ਇਹ ਬਰਥਡੇ 'ਤੇ ਪਾਵਾਂਗੇ। ਔਰ ਇਹਦੇ ਨਾਲ ਦੀ ਅਸੀਂ ਇਹਦੇ ਬੈਲੀ ਟਾਈਪ ਲਿਆਂਦੀ, ਪੀਚ ਜਿਹਾ ਕਲਰ ਸ਼ੇਡ ਮਾਰਦਾ ਨਾ, ਦੇਖੋ ਇਹ। ਔਰ ਇਹ ਥੋੜ੍ਹਾ ਵੱਡਾ ਹੀ ਸਾਈਜ਼ ਆ, ਇਹੀ ਪਾਵਾਂਗੇ। ਤੇ ਬਸ ਇਹ ਫਿਲਹਾਲ ਆਪਾਂ ਸਮਾਨ ਲਿਆਂਦਾ ਆ, ਤੇ ਬਾਕੀ ਤੁਹਾਨੂੰ ਹੌਲੀ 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 ਜੋ ਜੋ ਸਮਾਨ ਲਿਆਵਾਂਗੇ ਤੁਹਾਨੂੰ ਦਿਖਾਵਾਂਗੇ ਅਸੀਂ। ਤੇ ਫਿਰ ਇੱਦਾਂ ਨਾ ਵੀਡੀਓ ਬਹੁਤ ਜ਼ਿਆਦਾ ਲੰਬਾ ਹੋ ਜਾਂਦਾ, ਇਸ ਕਰਕੇ ਫਿਰ ਨਾ ਜਲਦੀ ਜਲਦੀ 'ਚ ਸਮਾਨ ਦਿਖਾਤਾ ਮੈਂ। ਤੇ ਹੁਣ ਜੋ ਬਸ ਹੋਰ ਇੱਕ ਦੋ ਚੀਜ਼ਾਂ ਉਹ ਬਸ ਲਿਆਉਣੀਆਂ ਆ, ਤੇ ਉਹ ਮੈਂ ਬਰਥਡੇ ਵਾਲੇ ਦਿਨ ਹੀ ਦਿਖਾਉਂਗੀ ਰੀਵੂ ਨੂੰ ਅਸੀਂ ਕੀ ਗਿਫਟ ਦੇਣਾ ਆ, ਉਹ ਨਹੀਂ ਮੈਂ ਦੱਸੂੰਗੀ, ਉਹ ਸਰਪ੍ਰਾਈਜ਼ ਆ। ਤੇ ਚਲੋ ਹੁਣ ਮੈਂ ਨਾ ਮੋਰਨਿੰਗ 'ਚ ਮਿਲਦੀ ਹਾਂ, ਵੀਡੀਓ ਬਹੁਤ ਲੰਬਾ ਹੋ ਗਿਆ। ਮੋਰਨਿੰਗ 'ਚ ਨਹੀਂ, ਮਤਲਬ ਇਹ ਮੈਂ ਵੀਡੀਓ ਦਾ ਇੱਥੇ ਐਂਡ ਕਰ ਦਿੰਦੀ ਹਾਂ, ਫਿਰ ਨੈਕਸਟ ਡੇ ਹੋਰ ਵਲੋਗ ਬਣਾਉਂਗੀ। ਤੇ ਜੁੜੇ ਰਹੋ ਮੇਰੇ ਚੈਨਲ ਨੂੰ। ਅਗਰ ਮੇਰਾ ਵੀਡੀਓ ਤੁਹਾਨੂੰ ਪਸੰਦ ਆਇਆ ਹੋਵੇ ਤਾਂ ਲਾਈਕ, ਕਮੈਂਟ ਔਰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੀ ਹਾਂ ਤੁਹਾਨੂੰ ਨੈਕਸਟ ਵਲੋਗ 'ਚ। ਤੇ ਮੈਨੂੰ ਦੱਸਿਓ ਕਮੈਂਟ ਕਰਕੇ ਸਾਡੇ ਸਾਰੇ ਕੱਪੜੇ ਤੁਹਾਨੂੰ ਕਿਵੇਂ ਦੇ ਲੱਗੇ ਆ। ਤੇ ਸਾਡੀ ਸ਼ੋਪਿੰਗ ਹੋ ਗਈ ਆ ਬਸ। ਤੇ ਆਸ਼ੀਰਵਾਦ ਦਿਓ, ਬਲੈਸਿੰਗ ਦਿਓ ਮੇਰੇ ਬੱਚਿਆਂ ਨੂੰ। ਤੇ ਮਿਲਦੇ ਹਾਂ ਤੁਹਾਨੂੰ ਹੁਣ ਨੈਕਸਟ ਵਲੋਗ 'ਚ। Bye bye.
ਆ ਬਾਲੀਆਂ ਵੀ ਲਈਆਂ ਸੀਗੀਆਂ, ਮਤਲਬ ਇਕੱਠੀ ਸ਼ੋਪਿੰਗ ਤੁਹਾਨੂੰ ਦਿਖਾ ਰਹੀ ਹਾਂ। ਸਮਾਨ ਡੇਲੀ ਆਉਂਦਾ ਪਿਆ ਸਾਡਾ ਅਤੇ ਇਕੱਠੀ ਸ਼ੋਪਿੰਗ ਦਿਖਾ ਰਹੀ ਸਾਂ ਤੁਹਾਨੂੰ। ਅਤੇ ਇਹ ਬਾਲੀਆਂ ਵੀ ਲਈਆਂ, ਜਿਹੜੀ ਡਰੈਸ ਤੁਹਾਨੂੰ ਦਿਖਾਈ ਹੈ ਨਾ, ਉਹਦੇ ਨਾਲ ਇਹ ਮੈਂ ਪਾਉਂਗੀ, ਲਗਾਊਂ, ਸੋਰੀ, ਪਾਉਂਗੀ ਬਾਲੀਆਂ ਆਪਣੀਆਂ। ਅਤੇ ਸਨ ਕਰੀਮ ਲਈ ਸੀਗੀ ਕਿਉਂਕਿ ਗਰਮੀ ਆ ਨਾ, ਤਾਂ ਫਿਰ ਬਾਹਰ ਜਾਣਾ ਹੁੰਦਾ ਆ, ਇਸ ਕਰਕੇ ਫਿਰ ਜਿੱਦਾਂ ਬਾਹਰ ਧੁੱਪ ਹੁੰਦੀ ਹੈ ਨਾ, ਤਾਂ ਫਿਰ ਸਨ ਕਰੀਮ ਸਹੀ ਰਹਿੰਦੀ ਹੈ ਫੇਸ 'ਤੇ। ਅਤੇ ਇਹ ਵਾਲੀ ਲਈ ਸੀਗੀ, ਬਹੁਤ ਵਧੀਆ, ਥੋੜ੍ਹਾ ਮੈਂ ਲਗਾ ਕੇ ਵੀ ਦੇਖੀ ਸੀ ਪਹਿਲਾਂ।
ਅਤੇ ਉਸ ਤੋਂ ਬਾਅਦ ਫਿਰ ਮੈਂ ਇੱਕ ਮੈਂ ਸ਼ਾਇਦ ਹਾਂ ਇੱਕ ਮੈਂ ਬਲੀਚ ਵੀ ਲਈ ਸੀਗੀ ਵੱਡੀ ਪੈਕਿੰਗ। ਅੱਗੇ ਮੈਂ ਛੋਟੀ ਲੈਂਦੀ ਹਾਂ, ਪਰ ਛੋਟੀ ਸਹੀ ਨਹੀਂ ਬਹਿੰਦੀ, ਖਤਮ ਹੋ ਜਾਂਦੀ ਜਲਦੀ। ਫਿਰ ਮੈਂ ਨਾ ਵੱਡੀ ਲੈ ਲਈ ਸੀਗੀ ਇਹ ਵਾਲੀ ਬਲੀਚ। ਅਤੇ ਬਲੀਚ ਉਸ ਤੋਂ ਬਾਅਦ ਫਿਰ ਮੈਂ ਲਈ ਆ ਫੇਸ਼ੀਅਲ ਕਿੱਟ। ਹਾਂਜੀ, ਮੈਂ ਫੇਸ਼ੀਅਲ ਘਰੇ ਕਰ ਲੈਂਦੀ ਹੁੰਦੀ ਹਾਂ, ਤਾਂ ਮੈਂ ਫੇਸ਼ੀਅਲ ਕਿੱਟ ਵੀ ਵੱਡੀ ਲੈ ਲਈ ਡਾਇਮੰਡ ਦੀ, ਗੋਲਡ ਡਾਇਮੰਡ ਗੋਲਡ ਦੀ ਆ ਫੇਸ਼ੀਅਲ ਕਿੱਟ। ਅਤੇ ਫਿਰ ਇਸ ਤੋਂ ਬਾਅਦ ਮੈਂ ਮਤਲਬ ਇਹ ਵੀ ਬਹੁਤ ਵਧੀਆ ਇਹ ਲੱਗੀ ਆ ਮੈਨੂੰ, ਬਾਕੀ ਤਾਂ ਯੂਜ਼ ਕਰਨ ਤੋਂ ਬਾਅਦ ਪਤਾ ਲੱਗੂਗਾ। ਉਹ ਮਤਲਬ ਉਹ ਤਾਂ ਕਹਿ ਰਹੇ ਸੀ ਦੁਕਾਨ ਵਾਲੇ ਕਿ ਬਹੁਤ ਵਧੀਆ ਹੈ, ਕਿਉਂਕਿ ਮੇਰੀ ਫੇ ਸਕਿਨ ਓਇਲੀ ਹੈ ਨਾ, ਇਸ ਕਰਕੇ। ਅਤੇ ਰੀਵੂ ਦੀਆਂ ਹੁਣ ਤੁਸੀਂ ਸ਼ਰਾਰਤਾਂ ਦੇਖੋ। ਸ਼ਰਾਰਤਾਂ ਬਹੁਤ, ਜਿੱਦਾਂ ਜਿੱਦਾਂ ਵੱਡੀ ਹੁੰਦੀ ਹੈ ਬਹੁਤ ਸ਼ਰਾਰਤਾਂ ਕਰਦੀ ਆ। ਆਪਣੇ ਭਰਾ ਦੇ ਮਾਰਨ ਲੱਗੀ ਹੋਈ ਸੀਗੀ, ਕਿਉਂਕਿ ਉਹ ਵੀ ਤੰਗ ਇਹਨੂੰ ਕਰਦਾ ਨਾ, ਭਾਵੁਕ ਵੀ ਇਹਨੂੰ ਬਹੁਤ ਤੰਗ ਕਰਦਾ, ਇਸ ਕਰਕੇ ਫਿਰ ਉਹਨੂੰ ਲੱਗੀ ਹੋਈ ਸੀਗੀ ਮਾਰਨ। ਅਤੇ ਦੋਨੋਂ ਮਸਤੀ ਕਰਦੇ ਪਏ ਸੀ, ਖੇਡਦੇ ਪਏ ਸੀ। ਅਤੇ ਦੇਖੋ ਨਾਲ ਨਾਲ ਟੀ ਵੀ ਵੀ ਦੇਖ ਰਹੇ ਸੀਗੇ। ਮੈਂ ਇੱਧਰਲੀ ਸਾਈਡ ਬੈਠੀ ਸੀਗੀ ਅਤੇ ਮੈਂ ਇਹਨਾਂ ਦੀ ਨਾ ਮੈਂ ਕਿਹਾ ਕਲਿੱਪ ਮਤਲਬ ਕਲਿੱਪ ਇੱਕ ਬਣਾ ਲੈਂਦੀ ਹਾਂ, ਵੀਡੀਓ ਬਣਾ ਲੈਂਦੀ ਹਾਂ। ਅਤੇ ਬਸ ਇਹਨਾਂ ਇਹ ਖੇਡਦੇ ਪਏ ਸੀ। ਉਸ ਤੋਂ ਬਾਅਦ ਫਿਰ ਮੈਂ ਇੱਧਰ ਆ ਗਈ ਦਾਲ ਨੂੰ ਤੜਕਾ ਲਗਾਉਣ ਲਈ। ਸ਼ਾਮ ਦਾ ਟਾਈਮ ਹੋ ਗਿਆ ਸੀਗਾ, ਮਤਲਬ ਸ਼ਾਮ ਹੀ ਨਹੀਂ ਸੀ, ਠੀਕ ਠੀਕ ਸੀ, ਅਜੇ ਸ਼ਾਮ ਹੋਈ ਨਹੀਂ ਸੀ। ਅਤੇ ਮੈਂ ਕਿਹਾ ਤੜਕਾ ਲਗਾਉਣਾ ਦਾਲ ਨੂੰ। ਅਤੇ ਅੰਬੀਆਂ ਪਈਆਂ ਸੀਗੀਆਂ, ਉਹਦਾ ਮੈਂ ਸ਼ੀਸ਼ਾ ਬਣਾਉਂਗੀ। ਸਾਡੇ ਤਾਂ ਸ਼ੀਸ਼ਾ ਹੀ ਕਹਿੰਦੇ ਆ, ਕਿ ਕਈ ਥਾਵਾਂ 'ਤੇ ਮਲਾਂਜੀ ਵੀ ਕਹਿ ਦਿੰਦੇ ਆ। ਅਤੇ ਮੈਨੂੰ ਬਹੁਤ ਟੇਸਟੀ ਲੱਗਦਾ ਅੰਬੀਆਂ ਦਾ ਸ਼ੀਸ਼ਾ। ਅਤੇ ਦਾਲ ਬਣ ਕੇ ਹੋ ਗਈ ਆ ਰੈਡੀ, ਅਤੇ ਅੰਬੀਆਂ ਦਾ ਬਣਾਉਂਗੀ ਸ਼ੀਸ਼ਾ ਨਾਲ। ਉਸ ਤੋਂ ਬਾਅਦ ਫਿਰ ਕਿਚਨ ਦਾ ਕੰਮ ਹੋ ਗਿਆ, ਚਾਵਲ ਵੀ ਬਣਾਉਂਗੀ ਨਾਲ। ਅਤੇ ਇੱਧਰ ਬਾਬੂ ਕਹਿੰਦਾ ਰਾਈਟਿੰਗ ਕਰਨਾ, ਮੰਮਾ ਜੀ ਰਾਈਟਿੰਗ ਕਰਨਾ, ਮੈਂ ਮਤਲਬ ਵਧੀਆ ਲਿਖਿਆ ਕਰਨੀ ਹੁਣ। ਅਤੇ ਆਪਣੀ ਰਾਈਟਿੰਗ ਇਹ ਕਰਦਾ ਪਿਆ ਸੀ ਵਧੀਆ। ਇਹਦੇ ਕੋਲ ਬੁੱਕ ਪਈ ਹੈ ਇੱਕ, ਉੱਤੇ ਰਾਈਟਿੰਗ ਮਤਲਬ ਕਰਦਾ ਇਹ, ਵਧੀਆ ਲਿਖਣ ਦੀ ਕੋਸ਼ਿਸ਼ ਕਰਦਾ। ਹੁਣ ਤੱਕ ਤਾਂ ਬਹੁਤ ਵਧੀਆ ਇਹਦੀ ਰਾਈਟਿੰਗ ਹੋ ਗਈ ਆ। ਅਤੇ ਰੀਵੂ ਦੇਖੋ ਇੱਥੇ ਢੋ ਖੋਲ੍ਹ ਕੇ ਵਿੱਚ ਡਿੱਗਦੀ ਪਈ ਸੀ। ਅਤੇ ਚਲੋ ਹੁਣ ਮੈਂ ਇੱਥੇ ਵੀਡੀਓ ਐਂਡ ਕਰਦੀ ਹਾਂ। ਅਗਰ ਵਲੋਗ ਪਸੰਦ ਆਇਆ ਤਾਂ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ। Bye bye.